ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਾਉਂਸਲਰ ਪਾਇਲ ਗਰਗ, ਵਾਰਡ ਨੰਬਰ ਇਕਤਾਲੀ ਤੋਂ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਅ, ਇੱਥੇ ਵਾਰਡ ਨੰਬਰ ਚਾਲੀ ਔਰ ਇਕਤਾਲੀ ਦੇ ਵਿੱਚ ਸੀਵਰੇਜ ਦੀ ਬਲੌਕੇਜ ਦੀ ਬਹੁਤ ਪ੍ਰੋਬਲਮ ਸੀ, ਜਿਹਦੇ ਕਰਕੇ ਪਾਣੀ ਕਾਫੀ ਖੜਾ ਰਹਿੰਦਾ ਸੀ, ਕਿਉਂਕਿ ਇਹ ਇੱਕ ਛੋਟੀ ਮੋਟਰ ਦੇ ਨਾਲ ਹੀ ਡਿਸਪੋਜ਼ੇਬਲ ਵਿੱਚ ਪਾਇਆ ਜਾਂਦਾ ਸੀ ਔਰ ਅਗਰ ਮੋਟਰ ਰੈਗੂਲਰ ਚੱਲਦੀ ਸੀ ਲਗਾਤਾਰ ਤੇ ਉਹ ਕਈ ਵਾਰ ਜ਼ਿਆਦਾਤਰ ਖਰਾਬ ਹੀ ਹੋ ਜਾਂਦੀ ਸੀ, ਜਿਹਦੇ ਕਰਕੇ ਉਹ ਰਿਪੇਅਰ ਹੋ ਕੇ ਉਹ ਆਉਣ 'ਚ ਵੀ ਟਾਈਮ ਲੱਗਦਾ ਸੀ ਤੇ ਉਹਦੇ ਓਨੇ ਟਾਈਮ ਦੇ ਵਿੱਚ ਹੀ ਸੀਵਰੇਜ ਕਾਫੀ ਜ਼ਿਆਦਾ ਪਾਣੀ ਭਰ ਕੇ ਬਾਹਰ ਆ ਜਾਂਦਾ ਸੀ ਲੋਕਾਂ ਦੇ ਘਰਾਂ ਵੱਲ ਔਰ ਉਹਦੇ ਨਾਲ ਸੀਵਰੇਜ ਦੀ ਸਮੈਲ ਦੀ, ਪਾਣੀ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ। ਤੇ ਅਸੀਂ ਅ, ਆਪਣੇ ਐਮਐਲਏ ਅਮਨਦੀਪ ਕੌਰ ਅਰੋੜਾ ਜੀ ਨਾਲ, ਮੈਮ ਨਾਲ ਗੱਲ ਕੀਤੀ ਔਰ ਉਹਨਾਂ ਨੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਜੀ ਨਾਲ ਗੱਲ ਕਰਕੇ ਇਹ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਕਲੀਅਰ ਕਰਵਾਇਆ ਹੈ ਔਰ ਇਸ ਕੰਮ ਦੀ ਸ਼ੁਰੂਆਤ ਕਰਾਈ ਹੈ, ਕਿਉਂਕਿ ਇਹ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਡਿਸਟਰਬੈਂਸ ਸੀਗੀ, ਜਿਹਦੇ ਕਰਕੇ ਉਹਨਾਂ ਨੂੰ ਰਹਿਣਾ ਮੁਸ਼ਕਿਲ ਹੋ ਜਾਂਦਾ ਸੀ। ਔਰ ਇਹ ਬਿਆਸੀ ਅੱਸੀ ਤੋਂ ਬਿਆਸੀ ਲੱਖ ਦਾ ਕੰਮ ਹੈ ਜੀ ਜਿਹੜਾ ਇੱਥੋਂ ਹੋਏਗਾ ਔਰ ਇਹ ਕਿਲੋ ਡੇਢ ਕਿਲੋਮੀਟਰ ਦਾ ਏਰੀਆ ਹੈ ਜਿੱਥੇ ਇਹ ਕਵਰ ਕਰੇਗਾ ਔਰ ਇਹ ਵੀਹ ਫੁੱਟ ਲੰਬੀ ਡੂੰਘੀ ਜਿਹੀ ਲਾਈਨ ਪੱਟੀ ਜਾਏਗੀ, ਜਿਹਦੇ ਵਿੱਚ ਇਹ ਸੀਵਰੇਜ ਦੀ ਪਾਈਪਲਾਈਨ ਮੇਨ ਪਾਈਪਲਾਈਨ ਨਾਲ ਜੋੜੀ ਜਾਏਗੀ, ਜਿਹਦੇ ਨਾਲ ਦੋ ਤਿੰਨ ਆਸੇ-ਪਾਸੇ ਵਾਲੇ ਜਿਹੜੇ ਵਾਰਡ ਹੈ ਉਹ ਸਾਰਿਆਂ ਨੂੰ ਇਹ ਸੀਵਰੇਜ ਦੀ ਬਲੌਕੇਜ ਦੀ ਸਮੱਸਿਆ ਤੋਂ ਅ, ਨਿਜਾਤ ਮਿਲੇਗੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਪੰਜਾਬ, ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਹਰ ਰੋਜ਼ ਤਰੱਕੀ ਕਰ ਰਿਹਾ ਹੈ, ਔਰ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ, ਸਰਦਾਰ ਬਲਕਾਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰੇ ਪ੍ਰੋਜੈਕਟ ਪਾਸ ਕੀਤੇ। ਸਾਡੇ ਮੋਗੇ ਦੀ ਬੜੀ ਦੇਰ ਤੋਂ ਮੰਗ ਸੀਗੀ ਕਿ ਚਾਲੀ ਤੇ ਇਕਤਾਲੀ ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਸੀਗੀ, ਸਾਡੇ ਐਮਸੀ ਪਾਇਲ ਗਰਗ ਜਿਹੜਾ ਹੈਗਾ ਅੱਜ ਉਸਦਾ ਸੋਲੂਸ਼ਨ ਕੱਢਿਆ। ਅਸੀਂ ਤਕਰੀਬਨ ਅੱਜ ਢਾਈ ਤੋਂ ਤਿੰਨ ਕਰੋੜ ਦੇ ਪ੍ਰੋਜੈਕਟਸ ਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ੍ਹ ਵੀ ਅਸੀਂ ਤਕਰੀਬਨ ਇੱਕ ਕਰੋੜ ਦੇ ਕੰਮ ਜਿਹੜੇ ਮੋਗੇ ਦੇ ਵਿੱਚ ਸਟਾਰਟ ਕੀਤੇ। ਅੱਜ ਅ, ਜਿਹੜੀ ਵਾਰਡ ਚਾਲੀ ਤੇ ਇਕਤਾਲੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਸੀਗੀ, ਬਹੁਤ ਦੇਰ ਤੋਂ ਮੰਗ ਸੀਗੀ ਅ, ਇਹਨਾਂ ਵਾਰਡ ਨਿਵਾਸੀਆਂ ਦੀ ਕਿ ਗੰਦੇ ਪਾਣੀ ਜਿਹੜਾ ਜਮ੍ਹਾਂ ਹੋਣ ਕਰਕੇ ਬਹੁਤ ਗੰਦੀ ਸਮੈਲ ਆਉਂਦੀ ਸੀ ਇੱਥੋਂ। ਸੋ ਸੀਵਰੇਜ ਦੀ ਜਿਹੜੀ ਹੈਗੀ ਆ ਅੱਸੀ ਲੱਖ ਰੁਪਏ ਦਾ ਪ੍ਰੋਜੈਕਟ ਅੱਜ ਇੱਥੇ ਪਾਸ ਹੋਇਆ ਔਰ ਐਮਸੀ ਸਾਹਿਬਾਨਾਂ ਤੇ ਮੇਅਰ ਸਾਹਿਬਾਨਾਂ, ਮੇਅਰ ਸਾਹਿਬ ਦੇ ਨਾਲ ਤੇ ਸਾਡੇ ਸਾਰੇ ਵਾਰਡ ਨਿਵਾਸੀਆਂ ਦੇ ਨਾਲ, ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਅਸੀਂ ਅੱਜ ਉਸ ਦਾ ਜਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ ਔਰ ਤਕਰੀਬਨ ਢਾਈ ਤੋਂ ਤਿੰਨ ਕਰੋੜ ਦੇ ਕੰਮ ਜਿਹੜੇ ਅੱਜ ਉਹਨਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ। ਸੋ ਹਰ ਰੋਜ਼ ਮੋਗਾ ਤਰੱਕੀ ਕਰ ਰਿਹਾ ਔਰ ਸਾਡਾ ਸਭ ਦਾ, ਸਾਡੇ ਐਮਸੀ ਸਾਹਿਬਾਨਾਂ ਦਾ, ਸਾਡੇ ਮੇਅਰ ਸਾਹਿਬ ਦਾ ਇੱਕੋ ਹੀ ਸੁਪਨਾ ਸਾਡਾ ਕਿ ਅਸੀਂ ਆਪਣੇ ਮੋਗੇ ਨੂੰ ਸੁੰਦਰ, ਸੋਹਣਾ ਤੇ ਅ, ਹਰਿਆ ਭਰਿਆ ਬਣਾਈਏ ਔਰ ਇਸ ਦੇ ਨਾਲ ਇਸ ਦੇ ਵਿੱਚ ਤੁਹਾਡੇ ਸਭ ਦੇ ਸਹਿਯੋਗ ਦੀ ਵੀ ਬਹੁਤ ਜ਼ਰੂਰਤ ਹੈ। ਸੋ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਕਿਲੋਮੀਟਰ ਦਾ ਜਿਹੜਾ ਹੈਗਾ ਸੀਵਰੇਜ ਦਾ ਨਵਾਂ ਪੈਣਾ ਜੀ?
ਇਹ ਜੀ ਚਾਲੀ ਤੇ ਇਕਤਾਲੀ ਨੰਬਰ ਦੋ ਵਾਰਡ ਜਿਹੜੇ ਹੈਗੇ ਆ, ਉਹ ਇਹਦੇ ਵਿੱਚ ਕਵਰ ਹੋ ਰਹੇ ਆ। ਔਰ ਇਸੇ ਤਰ੍ਹਾਂ ਹੋਰ ਕੁਝ ਅੱਜ ਸੜਕਾਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਉਦਘਾਟਨ ਹੋਣਾ। ਚਾਰ ਨੰਬਰ ਵਾਰਡ ਦੇ ਵਿੱਚ ਕਾਫੀ ਪ੍ਰੋਜੈਕਟਸ ਆ ਜਿਨ੍ਹਾਂ ਦਾ ਅਸੀਂ ਅੱਜ ਉਦਘਾਟਨ ਕਰਕੇ ਸ਼ੁਰੂਆਤ ਕਰਨ ਜਾ ਰਹੇ ਹਾਂ।
ਮੈਮ, ਪਾਣੀ ਦੀ ਜਿਹੜੀ ਸਮੱਸਿਆ ਸੀ ਉਹ ਸੋਲਵ ਹੋ ਜਾਏਗੀ ਗੰਦੇ ਪਾਣੀ?
ਬਿਲਕੁਲ ਜੀ, ਇਹ ਇਸ ਵਾਰਡ ਦੇ ਵਿੱਚ ਹੋ ਜਾਏਗੀ ਔਰ ਹੋਰ ਵੀ ਸਾਡੇ ਜਿਹੜੇ ਆਊਟਰ ਸਾਈਡਸ ਹੈ ਸਾਡੇ ਮੋਗੇ ਦੀਆਂ, ਉੱਥੇ ਵੀ ਸੀਵਰੇਜ ਦੀ ਬਹੁਤ ਸਮੱਸਿਆ ਹੈਗੀ ਹੈ। ਸੋ ਉੱਥੇ ਵੀ ਅਸੀਂ ਜਲਦੀ ਜਿਹੜੇ ਹੈਗੇ ਆ ਉਹਨਾਂ ਵਾਰਡਸ ਦੇ ਵਿੱਚ ਵੀ ਅਸੀਂ ਕਰਨ ਜਾ ਰਹੇ ਹਾਂ ਕਿ ਸੀਵਰੇਜ ਦੀ ਔਰ ਪਾਣੀ ਦੀ। ਸਾਡਾ ਸਾਡਾ ਮੇਨ ਮੋਟਿਵ ਇਹੀ ਹੈ ਜੀ ਕਿ ਪਾਣੀ ਹੋ ਗਿਆ, ਸੀਵਰੇਜ ਦੀ ਔਰ ਜਿਹੜੀਆਂ ਗਲੀਆਂ ਨਾਲੀਆਂ ਨੇ, ਇਹ ਤਾਂ ਬੇਸਿਕਸ ਬੇਸਿਕ ਨੀਡਸ ਹੈਗੀਆਂ ਸਭ ਦੀਆਂ। ਇਹਨਾਂ ਨੂੰ ਕਰਕੇ ਫਿਰ ਅਸੀਂ ਹੋਰ ਜਿਹੜੇ ਹੈਗੇ ਆ ਕਾਫੀ ਵੱਡੇ ਪ੍ਰੋਜੈਕਟ ਸਾਡੇ, ਜਿਵੇਂ ਐਸਟੀਪੀ ਪਲਾਂਟ ਅਸੀਂ ਸਾਢੇ ਸੋਲਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਟਾਰਟ ਕੀਤਾ। ਮੋਗੇ ਦਾ ਜਿਹੜਾ ਗੰਦਾ ਪਾਣੀ ਸੀਗਾ ਉਹ ਵੇਸਟ ਹੋ ਰਿਹਾ ਸੀ, ਹੁਣ ਉਹ ਪਾਣੀ ਟਰੀਟ ਹੋ ਕੇ ਇਰੀਗੇਸ਼ਨ ਦੇ ਲਈ ਯੂਜ਼ ਹੋ ਰਿਹਾ। ਤਕਰੀਬਨ ਪੱਚੀ ਸੌ ਏਕੜ ਜ਼ਮੀਨ ਨੂੰ ਪਾਣੀ ਜਾ ਰਿਹਾ। ਔਰ ਹੋਰ ਬਹੁਤ ਸਾਰੇ ਪ੍ਰੋਜੈਕਟ, ਜਿਸ ਤਰ੍ਹਾਂ ਡੀਸੀ ਕੰਪਲੈਕਸ ਦੇ ਵਿੱਚ ਜਿਹੜੇ ਦੋ ਫਲੋਰ ਐਕਸਟੈਂਡ ਹੋਣੇ ਆ, ਗਿਆਰਾਂ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਆ ਉਹਦੇ ਲਈ ਸਾਡੇ ਮੋਗਾ ਨੂੰ ਮਿਲੀ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਦੇ ਲਈ ਵੀ ਧੰਨਵਾਦ ਕਰਦੀ ਹਾਂ। ਔਰ ਤਕਰੀਬਨ ਛਪੰਜਾ ਕਰੋੜ ਰੁਪਏ ਦੇ ਜਿਹੜੀਆਂ ਸੜਕਾਂ ਦਾ ਸਾਡੇ ਮਾਨਯੋਗ ਮੁੱਖ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਜੀ ਉਦਘਾਟਨ ਕਰਕੇ ਗਏ ਆ, ਉਹ ਸੜਕਾਂ ਵੀ ਕੰਪਲੀਟ ਹੋ ਰਹੀਆਂ ਨੇ। ਸੋ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜੀਆਂ ਇਹ ਦਿੱਕਤਾਂ ਨੇ ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਠੀਕ ਹੋ ਜਾਣਗੀਆਂ, ਉਹ ਸਾਰੇ ਕੰਮ ਹੋਣਗੇ। ਔਰ ਮੋਗੇ ਦੇ ਵਿੱਚ ਤਿੰਨ ਨਵੇਂ ਸਕੂਲ ਬਣਨ ਜਾ ਰਹੇ ਆ ਜਿਨ੍ਹਾਂ ਦੇ ਲੈਂਟਰ ਪੈ ਚੁੱਕੇ ਆ ਔਰ ਅਪ੍ਰੈਲ ਮਈ ਦੇ ਵਿੱਚ ਜਿਹੜੀਆਂ ਉੱਥੇ ਕਲਾਸਾਂ ਸਟਾਰਟ ਹੋ ਜਾਣਗੀਆਂ। ਮੁਹੱਲਾ ਕਲੀਨਿਕਸ ਅੱਠ ਸੌ ਛੱਬੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਦੇ ਦਿੱਤੀਆਂ ਗਈਆਂ ਨੇ, ਸਕੂਲ ਆਫ ਐਮੀਨੈਂਸ ਹੋ ਗਏ, ਬਹੁਤ ਸਾਰੇ ਪ੍ਰੋਜੈਕਟ ਆ ਜੀ ਜਿਹੜੇ ਆ ਰਹੇ ਆ। ਔਰ ਸਭ ਤੋਂ ਵੱਡੀ ਗੱਲ, ਸਾਡੇ ਯੂਪੀਐਸਸੀ ਸੈਂਟਰ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਹੋ ਗਈ ਹੈ, ਜਿੱਥੇ ਤੇਰਾਂ ਬੱਚੇ ਆਈਏਐਸ ਤੇ ਪੀਸੀਐਸ ਅਫਸਰ ਬਣਨ ਦੀ ਕੋਚਿੰਗ ਬਿਲਕੁਲ ਮੁਫਤ ਦੇ ਵਿੱਚ ਲੈ ਰਹੇ ਆ। ਸੋ ਇਹਨਾਂ ਸਭ ਸਾਰੇ ਕੰਮਾਂ ਦੇ ਲਈ ਮੈਂ ਸਾਡੇ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ।